ਜੇ ਮੈਂ ਕਹਾਂ ਕਿ ਇਸ ਤੋਂ ਪਹਿਲਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ, ਤਾਂ ਪੰਚਾਇਤਾਂ ਨੂੰ ਪੈਸਾ ਮਿਲਦਾ ਹੁੰਦਾ ਸੀ, ਜਿੰਨੇ ਜਿੰਨੇ ਅੱਜ ਮਿਲੇ ਨੇ ਉਹ ਚੋਂ ਇੱਕ ਇੱਕ ਜ਼ੀਰੋ ਕੱਟ ਲਓ। ਜਿੱਥੇ ਪੈਂਤੀ ਲੱਖ ਹੈ ਉਹਦੇ ਸਾਢੇ ਤਿੰਨ ਲੱਖ, ਕਈਆਂ ਚੋਂ ਤਾਂ ਦੋ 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 ਜ਼ੀਰੋ ਵੀ ਕੱਟਣੀਆਂ ਪੈਣਗੀਆਂ। ਜਿੱਥੇ ਪੰਜਾਹ ਲੱਖ ਹੈ ਉੱਥੇ ਪੰਜਾਹ ਹਜ਼ਾਰ, ਜਿੱਥੇ ਸੱਤਰ ਲੱਖ ਹੈ ਉੱਥੇ ਸੱਤਰ ਹਜ਼ਾਰ, ਔਰ ਸੱਤਰ ਹਜ਼ਾਰ ਵੀ ਕਹਿ ਕੇ ਮੁੜ ਕੇ ਵੀਹ ਪੱਚੀ ਹਜ਼ਾਰ ਤਾਂ ਜੁੱਤੀਆਂ ਹੀ ਘਸ ਜਾਂਦੀਆਂ ਸੀ ਉਹਦੇ ਮਗਰ ਫਿਰਦੇ ਫਿਰਦੇ ਵੀ ਚੈੱਕ ਮਿਲੂ ਕਿੱਥੋਂ, ਚੈੱਕ ਦੇਊ ਕੌਣ। ਫਿਰ ਜੇ ਕੋਈ ਚੈੱਕ ਵਾਲਾ ਥਿਆ ਵੀ ਜਾਂਦਾ ਤਾਂ ਉਹ ਆਪਦਾ ਹਿੱਸਾ ਮੰਗਦਾ ਸੀ ਵੀ ਦੁਆ ਤਾਂ ਦੇਵਾਂਗੇ, ਇੰਨੇ ਹਿੱਸੇ ਵਿੱਚੋਂ ਮੇਰਾ ਕਮਿਸ਼ਨ ਆਊਗਾ। ਤੇ ਪਿੰਡ ਦੇ ਲੋਕ ਸਰਪੰਚ ਨੂੰ ਮਿਹਣਾ ਦੇਈ ਜਾਂਦੇ ਸੀ ਕਿ ਇੰਨੇ ਲੱਖ ਕਹਿ ਕੇ ਗਏ ਸੀ, ਲੱਗਿਆ ਤਾਂ ਹੈ ਨਹੀਂ ਕਿਤੇ, ਖਾ ਗਏ ਤੁਸੀਂ, ਖਾ ਗਏ ਤੁਸੀਂ, ਕਹਿਣਾ ਹੀ ਸੌਖਾ ਹੈ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਸਾਰੀਆਂ ਭੈਣਾਂ, ਮਾਵਾਂ ਸਰਪੰਚ ਨੇ ਔਰ ਮੈਨੂੰ ਇਹ ਕਹਿ ਕੇ ਗਈਆਂ ਨੇ, ਪੁੱਤ ਪਿੰਡ ਵੱਲੋਂ ਅਸੀਂ ਕਮੀ ਨਹੀਂ ਰੱਖਣੀ ਕੋਈ ਕੰਮਾਂ 'ਚ, ਬਸ ਤੁਹਾਡੇ ਵੱਲੋਂ ਕਮੀ ਨਾ ਹੋਵੇ। ਮੈਂ ਯਕੀਨ ਦਿਵਾਉਣਾ ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ, ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ ਉਹ ਪਿੰਡ 'ਚ ਬਣਾਓ। ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹੋ ਲਾਇਬ੍ਰੇਰੀ ਬਣਾਓ, ਗਰਾਊਂਡ ਬਣਾਉਣਾ ਚਾਹੁੰਦੇ ਹੋ ਗਰਾਊਂਡ ਬਣਾਓ, ਟੋਬਾ ਠੀਕ ਕਰਨਾ ਟੋਬਾ ਠੀਕ ਕਰੋ, ਸੋਲਰ ਲਾਈਟਾਂ ਲਾਉਣੀਆਂ ਸੋਲਰ ਲਾਈਟਾਂ ਲਾਓ, ਸਕੂਲ ਦੇ ਕਮਰੇ ਠੀਕ ਕਰਨੇ ਨੇ ਸਕੂਲ ਦੇ ਕਮਰੇ ਠੀਕ ਕਰੋ, ਕੋਈ ਲਿੰਕ ਰੋਡ ਹੈ ਉਹਨਾਂ ਦੇ ਵਾਸਤੇ ਅਲੱਗ ਪੈਸੇ ਦੇਵਾਂਗੇ। ਜਿਹੜੇ ਜਿਹੜੇ ਪਿੰਡਾਂ ਨੂੰ ਘੱਟ ਪੈਸੇ ਆਏ ਆ ਉਹਨਾਂ ਨੂੰ ਅਗਲੇ ਜਿਹੜਾ ਅਗਲੀ ਕਿਸ਼ਤ ਹੋਊਗੀ ਉਹਦੇ 'ਚ ਹੋਰ ਜ਼ਿਆਦਾ ਪੈਸੇ ਦਿੱਤੇ ਜਾਣਗੇ, ਤੁਸੀਂ ਇਹਨੂੰ ਖਰਚ ਲਓ, ਅਗਲੇ ਵੀ ਤਿਆਰ ਨੇ। ਧੂਰੀ ਵਾਸਤੇ ਕਦੇ ਕੋਈ ਕਮੀ ਨਹੀਂ, ਧੂਰੀ ਦੇ ਪਿੰਡਾਂ ਵਾਸਤੇ ਕਦੇ ਕੋਈ ਜਵਾਬ ਨਹੀਂ, ਕਿਉਂਕਿ ਜਦੋਂ ਮੈਂ ਆਉਂਦਾ ਸੀ ਇੱਥੇ ਵੋਟਾਂ ਵਾਸਤੇ ਤਾਂ ਤੁਸੀਂ ਵੀ ਜਵਾਬ ਨਹੀਂ ਦਿੱਤਾ, ਤਾਂ ਫਿਰ ਮੈਂ ਜਵਾਬ ਕਿਵੇਂ ਦੇ ਸਕਦਾ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ। ਔਰ ਪਹਿਲਾਂ ਤਾਂ ਇਹੋ ਜਿਹੇ ਪ੍ਰੋਗਰਾਮ ਹੀ ਹੋਣੇ ਬੰਦ ਹੋ ਗਏ ਸੀ। ਬਹੁਤ ਸਾਰੇ ਸਰਪੰਚ ਇਹੋ ਜਿਹੇ ਨੇ ਜਿਹੜੇ ਦੂਜੀ ਜਾਂ ਤੀਜੀ ਵਾਰ ਬਣੇ ਹੋਣਗੇ, ਉਹ ਦੱਸ ਸਕਦੇ ਨੇ ਵੀ ਇਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ 'ਚ ਕਦੋਂ ਆਏ ਸੀ, ਜਾਂ ਇਦੋਂ ਪਹਿਲਾਂ ਕਦੇ ਸਟੇਜ ਤੇ ਚੜ੍ਹ ਕੇ ਮੁੱਖ ਮੰਤਰੀ ਨੂੰ ਕਦੋਂ ਮਿਲੇ ਸੀ। ਸਾਨੂੰ ਤਾਂ ਪਰੇ ਹੀ ਰੱਖਦੇ ਸੀ, ਮਿਲਦੇ ਹੀ ਨਹੀਂ ਸੀ, ਕਾਗਜ਼ਾਂ 'ਚ ਹੀ ਪੈਸੇ ਆ ਜਾਂਦੇ ਸੀ, ਕਾਗਜ਼ਾਂ 'ਚ ਹੀ ਗਲੀਆਂ ਬਣ ਜਾਂਦੀਆਂ ਸੀ, ਕਾਗਜ਼ਾਂ 'ਚ ਹੀ ਸਾਰਾ ਕੁਝ ਹੋ ਜਾਂਦਾ ਸੀ, ਲਾਂਭੇ ਲੈਣ ਨੂੰ ਸਰਪੰਚ ਰਹਿ ਜਾਂਦਾ ਸੀ। ਸੋ ਇਸ ਕਰਕੇ ਇਹ ਆਪਾਂ ਨੇ ਰੀਤ ਤੋੜਨੀ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਹਰ ਵਕਤ ਕਹਿਣਾ, ਅੱਜ ਵੀ ਕਹਿਣਾ, ਧੂਰੀ ਦੇ ਪਿੰਡਾਂ ਨੂੰ ਇਹੋ ਜਿਹਾ ਮਾਡਲ ਬਣਾਵਾਂਗੇ ਕਿ ਲੋਕ ਦੇਖਣ ਆਇਆ ਕਰਨ, ਯਾਰ ਧੂਰੀ ਦੇ ਪਿੰਡਾਂ 'ਚ ਜਾ ਕੇ ਆਈਏ, ਕਹਿੰਦੇ ਵੀ ਕਮਾਲ ਕੀਤੀ ਪਈ ਹੈ। ਕੁਆਲਿਟੀ ਦਾ ਸਮਾਨ ਲਾਉਣਾ, ਜੇ ਕੋਈ ਅਫਸਰ ਤੰਗ ਕਰਦਾ ਸਾਨੂੰ ਦੱਸਿਓ। ਮੈਂ ਇੱਕ ਵਾਰੀ ਫੇਰ ਕਹਿਣਾ ਕਿ ਇਹ ਕੋਈ ਅਹਿਸਾਨ ਨਹੀਂ ਕਰ ਰਹੇ, ਨਾ ਹੀ ਕੋਈ ਅੱਗੇ ਵੋਟਾਂ ਨੇ ਵੀ ਉਹਨਾਂ ਦੇ ਪੈਸੇ ਦੇ ਰਹੇ ਹਾਂ।
ਇਹ ਤਾਂ ਤੁਹਾਡਾ ਫਰਜ਼ ਬਣਦਾ ਹੈ, ਤੁਹਾਡਾ ਹੱਕ ਬਣਦਾ ਇਹਨਾਂ ਪੈਸਿਆਂ ਨੂੰ ਲੈਣ ਦਾ ਤੇ ਖਰਚਣ ਦਾ। ਔਰ ਲਾਇਓ ਇਹਨਾਂ ਇਹੋ ਜਿਹੇ ਕੰਮਾਂ ਤੇ ਜਿਹੜੇ ਕੰਮ ਲੋਕਾਂ ਦੇ ਕੰਮ ਆਉਣ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਤੇ ਰੰਗ ਕਰਨ ਦਾ ਕੋਈ ਫਾਇਦਾ ਨਹੀਂ। ਸੋ ਕਦੇ ਵੀ ਮੇਰੇ ਮੂੰਹੋਂ ਨਹੀਂ ਸੁਣੋਗੇ ਤੁਸੀਂ ਕਿ ਖਜ਼ਾਨਾ ਖਾਲੀ ਹੈ, ਕਿਉਂਕਿ ਜੇ ਨੀਅਤ ਖਾਲੀ ਹੋਵੇ ਫੇਰ ਖਜ਼ਾਨਾ ਖਾਲੀ ਹੈ, ਜੇ ਨੀਅਤ ਭਰੀ ਹੋਈ ਹੈ ਕਦੇ ਖਜ਼ਾਨਾ ਖਾਲੀ ਨਹੀਂ ਹੁੰਦਾ ਸਰਕਾਰਾਂ ਦਾ। ਅੱਜ Punjab ਦੇ ਵਿੱਚੋਂ ਅਠਾਰਾਂ ਟੋਲ ਪਲਾਜ਼ੇ ਖਤਮ ਕੀਤੇ ਨੇ, ਹੁਣ ਤੱਕ ਚੌਂਹਠ ਲੱਖ ਰੁਪਇਆ ਇੱਕ ਦਿਨ ਦਾ ਬਚਦਾ ਜੀ। ਚੌਂਹਠ ਲੱਖ ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ। ਬਿਜਲੀ ਦੇ ਬਿੱਲ ਨਹੀਂ ਆਉਂਦੇ, ਕਿੰਨੀ ਕਬੀਲਦਾਰੀ ਸੁਧਰਦੀ ਹੋਊਗੀ ਉਹਦੇ ਨਾਲ, ਕਿਤੇ ਹੋਰ ਪੈਸੇ ਲੱਗਦੇ ਨੇ। ਸਰਪੰਚ ਪਹਿਲਾਂ ਵੀ ਸੋਚਦੇ ਸੀ ਇਹ ਗੱਲਾਂ, ਪੜ੍ਹੇ ਲਿਖੇ ਸਰਪੰਚ ਹੈ, ਬਹੁਤ ਸਾਰੀਆਂ ਪੰਚਾਇਤਾਂ ਪੜ੍ਹੀਆਂ ਲਿਖੀਆਂ ਮੈਂਬਰ ਨੇ, ਪਰ ਉਹਨਾਂ ਦੀ ਚੱਲਦੀ ਨਹੀਂ ਸੀ, ਜਾਂ ਕਹਿੰਦੇ ਸੀਗੇ ਤਾਂ ਅਸੀਂ ਤਾਂ ਦੂਜੀ ਪਾਰਟੀ ਦੇ ਹਾਂ, ਪੈਸੇ ਰੋਕ ਲੈਂਦੇ ਸੀ। ਕਿੰਨੇ ਰੌਲੇ ਪਏ ਨੇ, ਪਹਿਲਾਂ ਘਰਾਚੋਂ ਰੌਲਾ ਪਿਆ ਸੀਗਾ ਕਿ ਕਾਂਗਰਸ ਦਾ ਸਰਪੰਚ ਸੀ, ਉਹਨੇ ਪੈਸੇ ਹੀ ਨਹੀਂ ਲੱਗਣ ਦਿੱਤੇ, ਕਹਿੰਦੇ ਭਗਵੰਤ ਮਾਨ ਦੇ ਪੈਸੇ ਨੇ, ਭਗਵੰਤ ਮਾਨ ਦੀ ਚੜ੍ਹਾਈ ਹੋ ਜਾਊਗੀ। ਉਹ ਮੈਂ ਕਿਹਾ ਇੰਨਾ ਪੈਸੇ ਨਾਲ ਕੀ ਚੜ੍ਹਾਈ ਕਰਦਾ, ਭਗਵੰਤ ਮਾਨ ਦੀ ਚੜ੍ਹਾਈ ਤਾਂ ਸਾਢੇ ਸਤਾਰਾਂ ਸਾਲ ਦੇ ਦੀ ਹੋ ਗਈ ਸੀ, ਉਹ ਤਾਂ ਲੋਕਾਂ ਨੇ ਸਾਢੇ ਸਤਾਰਾਂ ਸਾਲ ਦੀ ਕੁਲਫੀ ਗਰਮਾ ਗਰਮਾ ਕਰਤੀ ਸੀ, ਠੀਕ ਹੈ ਨਾ। ਸੋ ਇਹ ਇਹਨਾਂ ਕੰਮਾਂ 'ਚ ਨਹੀਂ ਆਪਾਂ ਪੈਣਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਸਕੀਮਾਂ ਆਉਣਗੀਆਂ। ਦਸ ਲੱਖ ਰੁਪਏ ਦਾ ਹਰੇਕ ਫੈਮਿਲੀ ਦਾ ਬੀਮਾ, ਉਹਦਾ ਕਾਰਡ ਦੋ ਅਕਤੂਬਰ ਤੋਂ ਚੱਲ ਪਊਗਾ, ਤੁਹਾਡਾ ਕਾਰਡ ਬਣ ਕੇ ਆ ਜਾਊਗਾ, ਕੋਈ ਫਾਰਮ ਨਹੀਂ ਭਰਨਾ ਤੁਸੀਂ। ਜੇ ਨਾ ਵੀ ਫਾਰਮ ਭਰਿਆ ਜਾਂ ਕਾਰਡ ਨਾ ਵੀ ਆਇਆ ਤਾਂ ਵੀ ਰੱਬ ਨਾ ਕਰੇ ਕੋਈ ਫੈਮਿਲੀ 'ਚ ਬਿਮਾਰ ਹੋ ਗਿਆ, ਸਿੱਧੇ ਹਸਪਤਾਲ ਜਾਓ, ਆਧਾਰ ਕਾਰਡ ਜਾਂ ਵੋਟਰ ਕਾਰਡ ਦਿਖਾਓ, ਆਪਦਾ ਇਲਾਜ ਕਰਾਓ ਤੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਕਿਤਾਬ ਹਸਪਤਾਲ ਨਾਲ ਸਰਕਾਰ ਕਰੂਗੀ ਜੀ। ਫਿਰ ਆਪਾਂ ਹਰ ਰੋਜ਼ ਆਪਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਆਪਾਂ ਗੁਰੂ ਸਾਹਿਬ ਦੀ ਬਾਣੀ ਰੋਜ਼ ਪੜ੍ਹਨ ਵਾਲੇ ਲੋਕ ਆ, ਆਪਾਂ ਹਰ ਧਰਮ ਦਾ ਖੈਰ ਮੰਗਣ ਵਾਲੇ, ਮਾਨਵਤਾ ਦੀ ਖੈਰ ਮੰਗਣ ਵਾਲੇ ਲੋਕ ਆ। ਹਰ ਰੋਜ਼ ਕਿਤੋਂ ਨਾ ਕਿਤੋਂ ਆਪਾਂ ਨੂੰ ਖਬਰ ਮਿਲਦੀ ਸੀ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ, ਇੱਥੇ ਭਗਵਤ ਗੀਤਾ ਜੀ ਦੀ ਬੇਇੱਜ਼ਤੀ ਹੋ ਗਈ, ਬੇਅਦਬੀ ਹੋ ਗਈ, ਇੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਹੋ ਗਈ, ਇੱਥੇ ਫਲਾਨੇ ਧਾਰਮਿਕ ਗ੍ਰੰਥ ਦੀ ਜਿਹੜੀ ਹੈ ਉਹ ਬੇਅਦਬੀ ਹੋਈ ਹੈ, ਇੱਥੇ ਫਲਾਨੀ ਜਿਹੜਾ ਪਵਿੱਤਰ ਮੂਰਤੀ ਹੈ ਉਹਦੀ ਤੋੜ ਫੋੜ ਹੋ ਗਈ। ਹਰ ਰੋਜ਼ ਆਪਾਂ ਸੁਣਦੇ ਸੀ, ਪਰ ਉਹਦਾ ਕੋਈ ਨਤੀਜਾ ਨਹੀਂ ਨਿਕਲਦਾ ਸੀ। ਸੋ ਅਸੀਂ ਹੁਣ ਪਿਛਲੇ ਦਿਨ ਹੀ ਵਿਧਾਨ ਸਭਾ 'ਚ ਬਿੱਲ ਲੈ ਕੇ ਆਏ ਹਾਂ ਕਿ ਉਹਨਾਂ ਨੂੰ ਐਸੀ ਸਖਤ ਸਜ਼ਾ ਮਿਲੂਗੀ ਜਿਨ੍ਹਾਂ ਨੇ ਇਹ ਜਿਹੜਾ ਗੁਨਾਹ ਕੀਤਾ, ਉਹਨਾਂ ਦੀਆਂ ਆਉਣ ਵਾਲੀਆਂ ਕਈ ਪੀੜ੍ਹੀਆਂ ਸੋਚਣਗੀਆਂ ਇਹ ਕੁਝ ਕਰਨ ਤੋਂ ਪਹਿਲਾਂ ਵੀ ਸਾਡੇ ਬਜ਼ੁਰਗਾਂ ਨੇ ਇੱਕ ਗਲਤੀ ਕੀਤੀ ਸੀ, ਦੁਬਾਰਾ ਜ਼ਿੰਦਗੀ 'ਚ ਅਸੀਂ ਇਹ ਕਰਨੀ ਨਹੀਂ, ਕਿਉਂਕਿ ਉਹਦੀ ਸਜ਼ਾ ਬਹੁਤ ਸਖਤ ਮਿਲੀ ਸੀ ਸਾਡੇ ਪਰਿਵਾਰ ਨੂੰ ਵੀ, ਸਮਾਜਿਕ ਤੌਰ ਤੇ ਵੀ ਤੇ ਕਾਨੂੰਨੀ ਤੌਰ ਤੇ ਵੀ ਆਉਣ ਵਾਲੇ ਦਿਨਾਂ 'ਚ। ਸੋ ਉਹਨਾਂ ਨੂੰ ਜਦੋਂ ਹੁਣ ਜਿਹੜੇ ਧਰਤੀ ਨਾਲ ਹੀ ਨਹੀਂ ਜੁੜੇ, ਉਹਨਾਂ ਨੂੰ ਕੀ ਪਤਾ। ਸੁਖਬੀਰ ਬਾਦਲ ਨੇ ਕਦੇ ਬਲਦ ਦੇਖੇ ਹੋਣੇ ਵੀ ਬਲਦ ਕਿਵੇਂ ਭਜਾਈਦੇ ਨੇ ਜਾਂ ਕਿਵੇਂ ਤੋਰੀਦੇ ਨੇ ਜਾਂ ਤੱਤਾ ਜਾਂ ਹੈਰ ਕੀ ਹੁੰਦਾ, ਉਹਨੂੰ ਕੀ ਪਤਾ। ਉਹਨਾਂ ਨੇ ਰਾਜੇ ਰਾਜੇ ਲੋਕ ਸੀ ਉਹ, ਉਹਨਾਂ ਨੂੰ ਜੋ ਅਫਸਰ ਕਹਿੰਦੇ ਸੀ ਉਹ ਕਰ ਦਿੰਦੇ ਸੀ, ਅਫਸਰਾਂ ਨੂੰ ਵੀ ਨਹੀਂ ਪਤਾ ਸੀ। ਯੁੱਧ ਨਸ਼ੇ ਵਿਰੁੱਧ ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ, ਪਹਿਲਾਂ ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ, ਉਹ ਇੱਧਰ ਵੀ ਆ ਗਿਆ ਹੁਣ। ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿਨ੍ਹਾਂ ਤੇ ਪਰਚਾ ਹੈ। ਤੇ ਫੇਰ ਕਹਿੰਦੇ ਇਹ ਜਿਹੜੇ ਲੀਡਰ ਨੇ ਵਿਰੋਧੀ ਪਾਰਟੀ ਵਾਲੇ, ਇਹ ਤਾਂ ਜੀ ਛੋਟਿਆਂ ਨੂੰ ਫੜ ਰਹੇ ਹੋ, ਵੱਡੀਆਂ ਮੱਛੀਆਂ ਨਹੀਂ ਫੜ ਰਹੇ। ਜਿੱਦੇ ਵੱਡਾ ਮੱਛ ਫੜਿਆ ਉਹਦੇ ਕਹਿੰਦੇ ਗਲਤ ਕਰ ਰਹੇ ਹੋ ਜੀ, ਇਹ ਤਾਂ ਬਹੁਤ ਗਲਤ ਕਰ ਰਹੇ ਹੋ ਜੀ ਤੁਸੀਂ, ਇਹ ਤਾਂ ਇਹ ਤਾਂ ਗੈਰ ਕਾਨੂੰਨੀ ਹੈ। ਮਤਲਬ ਕਿਸੇ ਪਾਸੇ ਵੀ ਨਹੀਂ ਠੀਕ ਆਉਂਦੇ। ਕਾਰਨ ਬਸ ਵਿਰੋਧ ਕਰਨਾ ਉਹਨਾਂ ਨੇ ਭਗਵੰਤ ਮਾਨ ਦੀਆਂ ਕੰਮਾਂ ਦਾ ਜਾਂ ਗੱਲਾਂ ਦਾ, ਹੋਰ ਕੁਝ ਨਹੀਂ ਕਰਨਾ। ਆਉਣ ਵਾਲੇ ਦਿਨਾਂ 'ਚ ਵੀ ਅਸੀਂ ਵੱਡੇ ਵੱਡੇ ਜਿਹੜੇ ਤਸਕਰ ਨੇ ਉਹਨਾਂ ਨੂੰ ਫੜਾਂਗੇ। ਜਿਉਂ-ਜਿਉਂ ਸਾਨੂੰ ਸਬੂਤ ਮਿਲੀ ਜਾਂਦੇ ਆ, ਕੋਰਟਾਂ 'ਚੋਂ ਕੇਸ ਕਲੀਅਰ ਹੋਈ ਜਾਂਦੇ ਆ, ਅਸੀਂ ਉਹਨਾਂ ਨੂੰ ਫੜੀ ਜਾਂਦੇ ਆ। Punjab ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ, Punjab ਦੇ ਵਸਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਉਣ ਵਾਲਾ, Punjab ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ Punjab 'ਚ ਹੀ ਰਹਿੰਦਾ ਤਾਂ ਉਹਦਾ ਘਰ ਵੀ ਢਹੂਗਾ ਤੇ ਉਹ ਆਪ ਵੀ ਜੇਲ੍ਹ 'ਚ ਰਹੂਗਾ। ਕੋਈ ਉਹਦਾ ਤੇ ਤਰਸ ਨਹੀਂ, ਕੋਈ ਉੱਤੇ ਰਹਿਮ ਨਹੀਂ। ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ, ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਹੈ, ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ। ਫਰਜ਼ ਕਰ ਲਓ ਕੋਈ ਕਿਸੇ ਇਲਾਕੇ 'ਚ ਇੱਕ ਸੌ ਵੀਹ ਕਿੱਲਿਆਂ 'ਚ ਕੋਈ ਨਵੀਂ ਕਲੋਨੀ ਬਣਾਉਣੀ ਹੈ, ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ, ਨਾ ਉਹਦੇ ਸੀਵਰੇਜ ਹੈ, ਨਾ ਉਹਦੇ 'ਚ ਕੋਈ ਲਾਈਟਾਂ ਲੱਗੀਆਂ ਨੇ, ਕੇਰਾਂ ਕਾਨੂੰਨੀ ਕਲੋਨੀ ਬਣਾ ਕੇ ਹਰੇਕ ਬੰਦਾ ਚਾਹੁੰਦਾ ਮੈਂ ਵੀ ਆਪਣੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ, ਪਲਾਟ ਖਰੀਦ ਲੈਂਦਾ, ਬਾਅਦ 'ਚ ਪਤਾ ਲੱਗਦਾ ਕਲੋਨੀ ਗੈਰ ਕਾਨੂੰਨੀ ਹੈ, ਇਹ ਸਰਕਾਰ ਵੱਲੋਂ ਅਪਰੂਵਡ ਹੀ ਨਹੀਂ ਹੈਗੀ। ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ। ਉਹ ਜਿਹੜਾ ਡਿਵੈਲਪਰ ਸੀ, ਕਲੋਨਾਈਜ਼ਰ ਸੀ, ਉਹ ਭੱਜ ਜਾਂਦਾ ਸੀ, ਕਹਿੰਦਾ ਲੀਡਰਾਂ ਤੋਂ ਕਰਾ ਲਓ, ਸਰਕਾਰ ਤੋਂ ਕਰਾ ਲਓ। ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ, ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ ਉਹਨੂੰ ਹਜ਼ਾਰ ਗਜ ਰੈਜ਼ੀਡੈਂਸ਼ੀਅਲ ਰਿਹਾਇਸ਼ ਵਾਸਤੇ, ਦੋ ਸੌ ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ ਤਿੰਨ ਮੰਜ਼ਿਲਾ ਚਾਹੇ ਚਾਰ ਮੰਜ਼ਿਲਾ ਜਿੰਨਾ ਵੀ ਬਣੂ ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ, ਕੋਈ ਗੱਲ ਨਹੀਂ। ਜੇ ਇੱਕ ਸੌ ਵੀਹ ਦੀ ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ ਅੱਠ ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, ਇੱਕ ਸੌ ਬਾਰਾਂ ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਫਿਰ ਜਿੱਦੇ ਉਹਦਾ ਦਿਲ ਕਰੇ ਪੰਜ ਦੋ ਸਾਲ ਬਾਅਦ ਵੀ ਯਾਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ, ਉਹ ਕਵੇ ਮੈਂ ਤਾਂ ਚਾਰ ਕਿੱਲੇ ਵੇਚਣੇ ਚਾਹੁੰਦਾ ਜੀ, ਚਾਰ ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ ਦਸ ਮਿਲਦੇ ਨੇ, ਚਾਰ ਵੇਚ ਦੇ। ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ। ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ, ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ। ਔਰ ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। ਪੰਜਾਹ ਹਜ਼ਾਰ ਰੁਪਈਆ ਪਹਿਲਾਂ ਅਸੀਂ ਪੰਜਾਹ ਕਰਦੇ ਸੀ, ਹੁਣ ਸੱਤਰ ਕਰਨ ਬਾਰੇ ਸੋਚ ਰਹੇ ਹਾਂ। ਸੱਤਰ ਹਜ਼ਾਰ ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਤੇ ਜਦੋਂ ਤੁਸੀਂ ਕਲੋਨੀ ਆ ਗਈ, ਅਸੀਂ ਬਣਾਉਣ ਲੱਗ ਗਏ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ, ਜਿਹੜਾ ਠੇਕਾ ਵੀ ਆਪਣੇ ਸੱਤਰ ਅੱਸੀ ਚੱਲਦਾ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਾਟਾ ਨਹੀਂ ਪੈਣ ਦੇਣਾ ਸੀ, ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ। ਪਹਿਲਾਂ ਕੀ ਹੁੰਦਾ ਸੀਗਾ, ਇੱਥੋਂ ਦੀ ਬਾਈਪਾਸ ਨਿਕਲਣਾ ਜੀ, ਸਰਕਾਰ ਨੂੰ ਪਤਾ ਲੱਗ ਗਿਆ, ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ, ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ, ਅਫਸਰ ਪਹਿਲਾਂ ਹੀ ਖਰੀਦ ਲੈਂਦੇ ਸੀ, ਜਿਹੜੀ ਵੀਹ ਰੁਪਏ ਦੀ ਚੀਜ਼ ਹੈ ਉਹਨੂੰ ਚਾਲੀ ਦੀ ਖਰੀਦ ਲੈਂਦੇ ਸੀ, ਆਪਾਂ ਚਾਲੀ ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ, ਡਬਲ ਰੇਟ ਮਿਲ ਗਿਆ। ਉਹ ਤਾਂ ਉਦੋਂ ਹੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ, ਇਹ ਤਾਂ ਚਾਲੀ ਦੀ ਬਜਾਏ ਤਾਂ ਹੁਣ ਨੱਬੇ ਰੁਪਈਆਂ ਦੀ ਵਿਕੀ ਹੈ। ਉਹ ਬੰਦਾ ਪਛਤਾਉਂਦਾ ਸੀ, ਯਾਰ ਲੈ ਮੈਂ ਨੱਬੇ ਰੁਪਈਆਂ ਦੀ ਵੇਚ ਦਿੰਦਾ, ਮੈਂ ਵੀਹ ਦੀ ਉਹ ਵੇਚਤੀ। ਅਸੀਂ ਚਾਹੁੰਦੇ ਹਾਂ ਜੇ ਕੋਈ ਇਹੋ ਜਿਹੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ, ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ, ਕਿਸੇ ਹੋਰ ਨੂੰ ਨਾ ਮਿਲੇ, ਕਲੋਨਾਈਜ਼ਰ ਨੂੰ ਨਾ। ਇਸੇ ਕਰਕੇ ਹੁਣ ਰੌਲਾ ਪਾਉਂਦੇ ਆ ਕਿ ਇਹਨਾਂ ਦੀਆਂ ਕਲੋਨੀਆਂ ਦਾ ਧੰਦਾ ਬੰਦ ਹੋਊਗਾ। ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ, ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ, ਇਹ ਚਾਹੇ ਤਾਂ ਨਹੀਂ ਹੋ ਜਾਊਗਾ ਜੀ। ਕੋਈ ਇਹਨਾਂ ਦੀ ਅਫਵਾਹਾਂ ਚ ਆਉਣ ਦੀ ਲੋੜ ਨਹੀਂ। ਅਸੀਂ Punjab ਦੀ ਤਰੱਕੀ ਚਲਾਉਣਾ ਚਾਹੁੰਦੇ ਹਾਂ, ਅਸੀਂ Punjab ਦੀ ਤੋਂ ਜ਼ਮੀਨ ਨਹੀਂ ਖੋਹਣਾ ਚਾਹੁੰਦੇ। ਹੁਣ ਸਿਰਫ ਮਤਲਬ Punjab ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਹਰਿਆਣਾ ਆਪਣੇ ਨਾਲੋਂ ਛੋਟਾ, ਅੜਤਾਲੀ ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਪੱਚੀ ਤੋਂ ਤੀਹ ਹਜ਼ਾਰ ਕਿੱਲੇ ਚ ਕਲੋਨੀਆਂ ਸ਼ਹਿਰਾਂ ਦੇ ਆਲੇ ਦੁਆਲੇ ਬਣੀਆਂ ਹੋਈਆਂ ਨੇ। ਕਹਿੰਦੇ ਜ਼ਮੀਨ, ਖੇਤੀ ਵਾਲੀ ਜ਼ਮੀਨ ਦਾ ਕੀ ਬਣੂ? ਹਰ ਸਾਲ ਪ੍ਰੋਡਕਸ਼ਨ ਵੀ ਵੱਧਦੀ ਹੈ। ਝੋਨਾ ਪਿਛਲੇ ਸਾਲ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਸੀ, ਐਤਕੀ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਆਊਗਾ। ਕਣਕ ਦਾ ਵੀ ਐਂ ਹੈ। ਸੋ ਇਹ ਵੀ ਨਹੀਂ ਹੈਗਾ ਕਿ ਅਸੀਂ ਖੇਤੀ ਤੋਂ ਕਿਤੇ ਹੋਰ ਲੈ ਜਾਵਾਂਗੇ ਜ਼ਮੀਨ। ਹੁਣ ਇਕੱਲੇ ਘਰਾਂ ਨਾਲ ਥੋੜੀ ਸਰ ਜੂਗਾ, ਇੱਟਾਂ ਵੇਚ ਕੇ ਥੋੜੀ ਰੋਟੀ ਖਾਵਾਂਗੇ, ਨਾਲ ਕੁਝ ਖਾਣਾ ਜਿਹੜਾ ਕੰਮ ਕਾਰ ਤਾਂ ਨਾਲ ਜ਼ਰੂਰੀ ਹੈਗਾ ਹੀ ਹੈ ਨਾ। ਸੋ ਨਾਲ ਨਾਲ ਕੰਮਕਾਰ ਵੀ ਹੋਊਗਾ, ਪਰ ਰਹਿਣ ਦਾ ਪੱਧਰ ਵੀ ਉੱਚਾ ਹੋਊਗਾ। ਕੋਈ ਜੇ ਕਿਸੇ ਦੇ ਵੀ ਦਿਮਾਗ 'ਚ ਕੋਈ ਕੋਈ ਗਲਤਫਹਿਮੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਹੈ ਵੀ ਇਹਦੇ ਬਾਰੇ ਸਰਕਾਰ ਨੂੰ ਪੁੱਛਣਾ, ਪੁੱਛੋ, ਤੁਹਾਡੀ ਸਰਕਾਰ ਹੈ, ਜਦੋਂ ਮਰਜ਼ੀ ਪੁੱਛੋ। ਸੋ ਇਹ ਇਹਨਾਂ ਕੋਲੇ ਹੋਰ ਕੋਈ ਹੁਣ ਹੈ ਨਹੀਂ ਮੁੱਦਾ। ਇਹ ਤਾਂ ਇਹ ਤਾਂ ਐਸ ਗਲਤੀ ਆ ਗਏ। ਹੁਣ ਚੰਨੀ ਨੇ ਵਿਰੋਧ ਕੀਤਾ ਵੀ ਮਜੀਠੀਏ ਨੂੰ ਨਹੀਂ ਫੜਨਾ ਚਾਹੀਦਾ ਸੀ। ਜਦੋਂ ਲੋਕ ਲੋਕ ਪੈ ਨਿਕਲੇ ਉਹਨਾਂ ਨੂੰ ਵੀ ਤੂੰ ਹੀ ਤਾਂ ਕਹਿੰਦਾ ਸੀ ਮੈਂ ਅੰਦਰ ਕਰੂੰ, ਤੂੰ ਹੀ ਤਾਂ ਕਹਿੰਦਾ ਸੀ ਮੈਂ ਐਫ ਆਈ ਆਰ ਕੀਤੀ ਹੈ, ਤੂੰ ਹੀ ਤਾਂ ਕਹਿੰਦਾ ਸੀ ਇਹ ਤਸਕਰ ਹੈ। ਬਾਅਦ ਚ ਕਹਿੰਦਾ ਮੈਂ ਤਾਂ ਗਲਤੀ ਹੋ ਗਈ, ਮੈਨੂੰ ਐ ਸੀ ਪ੍ਰਗਟ ਨੂੰ ਫੜਨ ਨੂੰ ਕਹਿੰਦੇ ਨੇ। ਲੈ ਫਿਰ ਭਾਈ ਤੂੰ ਮੁੱਖ ਮੰਤਰੀ ਰਿਹਾ, ਪਤਾ ਕਰਕੇ ਤਾਂ ਬੋਲਿਆ ਕਰੋ ਨਾ। ਮਤਲਬ ਬਿਨਾਂ ਪਤਾ ਤੋਂ ਬੋਲ ਦਿੰਦੇ ਨੇ। ਪਰ ਭਗਵੰਤ ਮਾਨ ਦਾ ਵਿਰੋਧ ਕਰਨਾ ਕਰ ਦੋ, ਚੱਕ ਦੋ, ਬਾਅਦ ਚ ਦੇਖ ਲਾਂਗੇ ਕੀ ਬਣੂਗਾ। ਸੋ ਇਹਨਾਂ ਦੇ ਕਾਲੇ ਕਾਰਨਾਮੇ ਆਪਸ 'ਚ ਰਲੇ ਹੋਏ ਨੇ। ਰੋਜ਼ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆਉਂਦੀਆਂ। ਵਿਧਾਨ ਸਭਾ 'ਚ ਦੇਖਿਆ ਤੁਸੀਂ ਐਤਕੀ ਕੋਈ ਹੈਗਾ ਇਹਨਾਂ ਕੋਲੇ ਕਿਸੇ ਮੁੱਦੇ ਦਾ ਜਵਾਬ? ਵਿਧਾਨ ਸਭਾ ਦੇ ਵਿੱਚੋਂ ਵਾਕਆਊਟ ਕਰਨਾ ਪੈਂਦਾ ਇਹਨਾਂ ਨੂੰ, ਕਿਉਂਕਿ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ ਇਹਨਾਂ ਕੋਲੇ। ਹਰ ਗੱਲ ਤੇ Punjab ਨਾਲ ਧੋਖਾ ਕੀਤਾ ਇਹਨਾਂ ਨੇ। ਚਲੋ ਹੋ ਗਏ ਜਿਹੜੇ ਧੋਖੇ ਹੋ ਗਏ, ਹੁਣ ਆਪਾਂ ਅੱਗੇ ਤੋਂ ਧੋਖਾ ਨਹੀਂ ਖਾਣਾ ਬਸ। ਇਹਨਾਂ ਨੂੰ ਤਾਂ ਲੋਕ ਵੈਸੇ ਹੀ ਦੇਖ ਕੇ ਰਾਜੀ ਨਹੀਂ। ਜੇ ਵੈਸੇ ਹੀ ਮੱਥੇ ਲੱਗ ਜਾਣ ਬੰਦਾ ਤਿੰਨ ਵਾਰੀ ਤਾਂ ਟੂਟੀ ਤੇ ਮੱਥਾ ਧੋਂਦਾ ਯਾਰ, ਕਿਤੇ ਕੰਮ ਨਾ ਰੁਕ ਜੇ ਕੋਈ, ਇਹ ਮੱਥੇ ਲੱਗ ਗਿਆ ਅੱਜ ਤੜਕੀ। ਆਹ ਤਾਂ ਇਹਨਾਂ ਦੇ ਹਾਲਤ ਨੇ। ਸੋ ਇਸ ਕਰਕੇ ਬੜੀ ਮੁਸ਼ਕਲ ਨਾਲ Punjab ਲੀਹ ਤੇ ਚੜਨ ਲੱਗਿਆ। ਔਰ ਰੰਗਲਾ Punjab ਮੈਂ ਕਹਿੰਦਾ ਹੁੰਦਾ ਸੀ, ਹੁਣ ਰੰਗਲੇ Punjab ਦੇ ਰੰਗ ਦਿਖਣ ਲੱਗ ਗਏ ਨਾ ਹੌਲੀ ਹੌਲੀ। ਪਹਿਲਾਂ ਆਪਾਂ ਨਸ਼ੇ 'ਚ ਨੰਬਰ ਵਨ, ਆ ਲੀਡਰਾਂ ਦੇ ਲੁੱਟਣ 'ਚ ਨੰਬਰ ਵਨ, ਹੁਣ ਆਪਾਂ ਘੱਟੋ ਘੱਟ ਚੰਗੀਆਂ ਚੀਜ਼ਾਂ 'ਚ ਨੰਬਰ ਵਨ ਆ ਰਹੇ ਹਾਂ। ਤੁਸੀਂ ਸਾਥ ਦਿੰਦੇ ਰਹੋਗੇ, ਜਲਦੀ ਆਪਣਾ ਸੂਬਾ ਜਿਹੜਾ ਇਸ ਵਕਤ ਸਤਾਰਵੇਂ ਨੰਬਰ ਤੇ ਆ, ਜਲਦੀ ਆਪਣਾ ਸੂਬਾ ਹਰ ਇੱਕ ਵਰਗ ਦੇ ਵਿੱਚ ਦੇਸ਼ ਦੇ ਵਿੱਚ ਨੰਬਰ ਵਨ Punjab ਉਹੀ ਆਇਆ ਕਰੂਗਾ। ਜਿਵੇਂ ਪਹਿਲਾਂ ਪਹਿਲਾਂ ਪੇਪਰਾਂ 'ਚ ਆਉਂਦਾ ਹੁੰਦਾ ਸੀਗਾ, ਸਾਰੇ ਦੇਸ਼ ਦੇ ਪੇਪਰਾਂ 'ਚ, ਕਿ ਨੰਬਰ ਵਨ ਸੂਬਾ ਕਿਹੜਾ ਜੀ, ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ, ਉਹਦਾ ਸਹੀ ਉੱਤਰ ਹੁੰਦਾ ਸੀ Punjab.
ਹੁਣ ਕਿੱਥੇ ਮਾਰੇ ਚੱਕ ਕੇ ਜੀ, ਅਠਾਈਵੇਂ ਉਨੱਤੀਵੇਂ ਨੰਬਰ ਤੇ ਮਾਰੇ ਚੱਕ ਕੇ ਪੜ੍ਹਾਈ 'ਚ। ਹੁਣ ਆਪਾਂ ਨੰਬਰ ਇੱਕ ਵੱਲ ਨੂੰ ਚੱਲੇ ਹੋਏ ਆ, ਆ ਜਾਂਗੇ। ਜਿਸ ਤਰੀਕੇ ਨਾਲ ਮੈਨੂੰ ਤੁਹਾਡੀਆਂ ਅੱਖਾਂ 'ਚੋਂ ਚਮਕ ਦਿਖੀ ਹੈ, ਸਰਪੰਚ ਇੰਨੇ ਜ਼ਿਆਦਾ ਉਮੀਦਾਂ ਨਾਲ ਇੱਥੇ ਆਏ ਨੇ ਔਰ ਸਰਪੰਚ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ। ਸਰਪੰਚ ਵਧੀਆ ਮਿਲ ਜੇ, ਪਿੰਡ ਦੀ ਨੁਹਾਰ ਬਦਲ ਜਾਂਦੀ ਹੈ। ਡੀਸੀ ਵਧੀਆ ਮਿਲ ਜੇ, ਜ਼ਿਲ੍ਹੇ ਦੀ ਨੁਹਾਰ ਬਦਲ ਜਾਂਦੀ ਹੈ। ਐਮਐਲਏ ਵਧੀਆ ਮਿਲ ਜੇ, ਹਲਕੇ ਦੀ ਨੁਹਾਰ ਬਦਲ ਜਾਂਦੀ ਹੈ। ਐਮਪੀ ਵਧੀਆ ਮਿਲ ਜੇ, ਨੌ ਹਲਕਿਆਂ ਦੀ ਨੁਹਾਰ ਬਦਲ ਜਾਂਦੀ ਹੈ। ਤੇ ਮੁੱਖ ਮੰਤਰੀ ਵਧੀਆ ਮਿਲ ਜੇ, ਸੂਬੇ ਦੀ ਨੁਹਾਰ ਬਦਲ ਜਾਂਦੀ ਹੈ। ਇਹ ਤਾਂ ਇਹ ਤਾਂ ਇਹ ਤਾਂ ਆਪਣੇ ਸਾਹਮਣੇ ਹੈ। ਸੋ ਇਸ ਕਰਕੇ ਪਾਰਦਰਸ਼ੀ ਤਰੀਕੇ ਨਾਲ ਕੰਮ ਹੋਊਗਾ। ਨਾ ਅਸੀਂ ਰੇਤੇ 'ਚ ਹਿੱਸਾ ਪਾਉਣਾ, ਨਾ ਅਸੀਂ ਠੇਕੇ 'ਚ ਹਿੱਸਾ ਪਾਉਣਾ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ, ਨਾ ਅਸੀਂ ਨਸ਼ੇ ਦੇ ਤਸਕਰਾਂ ਨੂੰ ਆਪਣੀਆਂ ਗੱਡੀਆਂ 'ਚ ਬਿਠਾ ਕੇ ਨਸ਼ੇ ਸਮੇਤ ਕਿਤੇ ਛੱਡ ਕੇ ਆਉਣਾ ਵੀ ਹੋਰ ਕੋਈ ਤੈਨੂੰ ਰੋਕ ਨਾ ਲਵੇ, ਸਾਡੇ ਨਾਲ ਚੱਲ, ਮੈਂ ਛੱਡ ਕੇ ਆਉਣਾ ਤੈਨੂੰ ਉੱਥੇ ਵੇਚ। ਅਸੀਂ ਇਹਨਾਂ ਚੀਜ਼ਾਂ 'ਚ ਹਿੱਸਾ ਨਹੀਂ ਪਾਉਣਾ। ਅਸੀਂ ਹਿੱਸਾ ਪਾਉਣਾ ਤਾਂ Punjab ਦੇ ਸਾਢੇ ਤਿੰਨ ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੈ। ਸੋ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ ਹੈ, ਮੈਂ ਤੁਹਾਡੇ ਨਾਲ ਗੱਲਾਂ ਕਰਨ ਆਇਆ ਬਸ। ਆ ਆਹੀ ਗੱਲਾਂ ਆਪਾਂ ਸੱਥਾਂ ਤੇ ਬਹਿ ਕੇ ਕਰਦੇ ਹਾਂ ਵੀ ਯਾਰ ਗੱਲ ਤਾਂ ਠੀਕ ਹੈ, ਚੱਲ ਤਾਂ ਵਧੀਆ ਰਹੀ ਹੈ, ਆ ਫਲਾਨੇ ਨੇ ਯਾਰ ਇਹ ਲੈ ਊਈਂ ਐਵੇਂ ਮਾਰੀ ਜਾਂਦੇ ਨੇ। ਲੋਕ ਹੁਣ ਵਿਰੋਧ ਵੀ ਕਰਨ ਲੱਗ ਗਏ ਉਹਨਾਂ ਦਾ ਕਿ ਯਾਰ ਤੁਸੀਂ ਕਿਉਂ ਵਿਰੋਧ ਕਰੀ ਜਾਂਦੇ ਹੋ, ਸਹੀ ਤਾਂ ਚੱਲ ਰਿਹਾ ਕੰਮ। ਕੋਈ ਇੱਕ ਰੁਪਈਏ ਦਾ ਇਲਜ਼ਾਮ ਲਾ ਦੋ ਵੀ ਭਗਵੰਤ ਮਾਨ ਨੇ ਇੱਕ ਰੁਪਈਆ ਖਾ ਲਿਆ ਸਰਕਾਰ ਦਾ। ਕੋਈ ਇਲਜ਼ਾਮ ਲਾ ਦੋ ਵੀ ਆ ਭਗਵੰਤ ਮਾਨ ਨੇ ਨੌਕਰੀਆਂ ਦਿੱਤੀਆਂ, ਉਹਦੇ ਚ ਪੈਸੇ ਲੱਗੇ ਯਾਰ, ਫਲਾਨਾ ਐਮਐਲਏ ਖਾ ਗਿਆ ਜਾਂ ਫਲਾਨੇ ਮੰਤਰੀ ਦੀ ਸਿਫਾਰਿਸ਼ ਤੋਂ ਬਿਨਾਂ ਨੌਕਰੀ ਨਹੀਂ ਮਿਲਦੀ, ਦੱਸ ਦੋ ਕੋਈ। ਸੋ ਇਸ ਕਰਕੇ ਇੱਕ ਦੋ ਚੀਜ਼ਾਂ ਦੀ ਮੈਂ ਤੁਹਾਡੇ ਤੋਂ ਉਮੀਦ ਕਰਦਾ। ਇੱਕ ਤਾਂ ਆਪਾਂ ਨੇ ਧਰਤੀ ਦਾ ਪਾਣੀ ਬਚਾਉਣਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਪਾਂ ਹਰ ਰੋਜ਼ ਇਹ ਲੱਖਾਂ ਸਪੀਕਰਾਂ ਦੇ ਵਿੱਚੋਂ ਗੁਰਬਾਣੀ ਉਚਰਦੇ ਹਾਂ, ਵਿਚਰਦੇ ਹਾਂ, ਵਿਚਾਰਦੇ ਹਾਂ। ਹੁਣ ਪੁਰਾਣੇ ਰਾਜਿਆਂ ਦੇ ਕਹਿੰਦੇ ਸਾਈਨ ਕੀਤੇ ਹੋਏ ਨੇ, ਤੁਹਾਨੂੰ ਪਾਣੀ ਨਹੀਂ ਮਿਲਦਾ, ਰਾਜ ਹੀ ਚੱਲ ਰਹੇ ਨੇ। ਸਾਈਨ ਤਾਂ ਹੁਣ ਸਾਡੇ ਚੱਲਣ ਲੱਗ ਗਏ ਤੇ ਰਾਜਿਆਂ ਦੇ ਸਾਈਨ ਕਦੋਂ ਦੇ ਚੱਲੀ ਜਾਂਦੇ ਨੇ। ਅਸੀਂ ਪਾਣੀ ਵੀ ਤੁਹਾਨੂੰ ਵੀ ਦੇਵਾਂਗੇ, ਪਾਣੀ ਜਿੱਥੇ ਡਿਜ਼ਰਵ ਕਰਦਾ ਪਾਣੀ ਵੀ ਮਿਲੂਗਾ। ਫਿਰ ਇੱਕ ਹੋਰ ਆਪਾਂ ਨੂੰ ਕੰਮ ਕਰਨਾ ਪਊਗਾ ਕਿ ਆਪਾਂ ਦਰਖਤ ਲਾਉਣੇ ਆ, ਘੱਟੋ ਘੱਟ ਇੱਕ ਮੋਟਰ ਤੇ ਚਾਰ ਪੰਜ ਦਰਖਤ ਤਾਂ ਚਾਹੀਦੇ ਹੋਣ। ਜਦੋਂ ਬਿਜਲੀ ਫ੍ਰੀ ਰਹਿ ਰਹੇ ਆ, ਨਾਲ ਨਾਲ ਸਾਹ ਲੈਣ ਵਾਸਤੇ ਆਕਸੀਜਨ ਤਾਂ ਫ੍ਰੀ ਕਰ ਦਈਏ, ਉਹ ਤਾਂ ਫ੍ਰੀ ਮਿਲ ਰਹੀ ਹੈ ਆਕਸੀਜਨ ਤਾਂ। ਦਰਖਤ ਲਾਉਣ ਵਾਸਤੇ ਆਪਾਂ ਨੂੰ, ਵਾਤਾਵਰਨ ਬਚਾਉਣ ਵਾਸਤੇ ਆਪਾਂ ਨੂੰ ਅੱਗੇ ਆਉਣਾ ਪਊਗਾ। ਦੋ ਚੀਜ਼ਾਂ ਇਹ ਇਹ ਦੋ ਤਾਂ ਬਹੁਤ ਜ਼ਰੂਰੀ ਨੇ। ਧਰਤੀ ਵਿਚਲਾ ਪਾਣੀ ਬਚਾਉਣਾ, ਦਰਖਤ ਲਾਉਣੇ ਨੇ ਤਾਂ ਕਿ ਆਪਾਂ ਫਿਰ ਦੁਬਾਰੇ Punjab ਨੂੰ ਹਰਿਆ ਭਰਿਆ Punjab ਵੀ ਬਣਾਈਏ। ਦਰਖਤ ਬਹੁਤ ਘਟ ਗਏ ਜੀ ਆਪਣੇ ਕੋਲੇ। ਉਹ ਆਕਸੀਜਨ ਹੈ ਜਾਂ ਜਿਹੜਾ ਮੌਸਮ ਨਾਲ ਕੁਦਰਤ ਨਾਲ ਛੇੜਛਾੜ ਹੋ ਰਹੀ ਹੈ, ਹੜ੍ਹ ਆਉਣ ਲੱਗ ਗਏ ਜਾਂ ਸਮਝ ਲਓ ਮੀਂਹ ਵੱਧ ਘਟ ਗਏ, ਉਹ ਉਹਦੇ ਉਹਦੇ ਵਾਸਤੇ ਗਲੋਬਲ ਵਾਰਮਿੰਗ ਜ਼ਿੰਮੇਵਾਰ ਹੈ। ਆਪਾਂ ਦਰਖਤ ਲਾਵਾਂਗੇ ਤਾਂ Punjab ਹਰਿਆ। ਕੋਈ ਕੋਈ ਐਵੇਂ ਉਹ ਵੀ ਗਲਤਫਹਿਮੀ ਫੈਲਾਤੀ ਕਿਸੇ ਨੇ ਵੀ ਦਰਖਤ ਲਾਉਣ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਘਟ ਜਾਂਦੀ ਹੈ। ਕੁਝ ਨਹੀਂ ਹੁੰਦਾ ਜੀ ਉਹਦੇ ਨਾਲ। ਪਹਿਲਾਂ ਵੀ ਤਾਂ ਲੋਕ ਆਪਾਂ ਦਰਖਤਾਂ 'ਚ ਹੀ ਰਹਿੰਦੇ ਸੀ। ਹਰ ਗੱਲ ਤੇ ਇਹ ਨਾ ਕਹਿ ਦਿਆ ਕਰੋ ਬਾਕੀ ਕੰਮ ਸਰਕਾਰ ਦਾ, ਕੇਰਾਂ ਪਾ ਤਾਂ ਕਰਨਾ ਹੀ ਕਰਨਾ ਹੈ, ਬਾਅਦ 'ਚ ਦੇਖਾਂਗੇ, ਧਰਨਾ ਦੇ ਲਾਂਗੇ ਜਾਂ ਕੁਛ ਐਂ ਕਰ ਲਾਂਗੇ। ਸੋ ਜੇ ਸਰਕਾਰ ਨਾਲ ਮਿਲ ਕੇ ਚੱਲਾਂਗੇ, ਧਰਨੇ ਦੇਣ ਦੀ ਕੀ ਲੋੜ ਪਊਗੀ ਜੀ? ਮਿਲ ਕੇ ਚੱਲੋ, ਸਰਕਾਰ ਤੁਹਾਨੂੰ ਦਾਣੇ ਵੀ ਚੱਕੂਗੀ, ਫਸਲ ਚੱਕੂਗੀ, ਪੈਸੇ ਟਾਈਮ ਤੇ ਮਿਲਣਗੇ। ਇੱਕ ਕਾਰਪੋਰੇਸ਼ਨਾਂ ਜਿਹੜੀਆਂ ਬੈਂਕਾਂ ਨੇ, ਕਾਰਪੋਰੇਟ ਬੈਂਕਾਂ ਨੇ, ਉਹ ਫੇਲ ਕਰ ਰੱਖੀਆਂ ਨੇ। ਕਾਰਪੋਰੇਟ ਬੈਂਕ ਜੇ ਤੁਸੀਂ ਕਰਜ਼ਾ ਲੈਣਾ ਹੈ, ਤਿੰਨ ਪਰਸੈਂਟ ਸਸਤਾ ਦਿੰਦੀ ਹੈ ਦੂਜੀਆਂ ਬੈਂਕਾਂ ਨਾਲੋਂ, ਪਰ ਕਾਰਪੋਰੇਟ ਬੈਂਕ ਦੇ ਵਿੱਚ ਖਾਤੇ ਆਪਣੇ ਜਾਂ ਡੇਢ ਜਾਂ ਦੋ ਪਰਸੈਂਟ ਹੀ ਨੇ ਜੀ। ਉਹ ਦੂਜੀਆਂ ਬੈਂਕਾਂ 'ਚ ਖੋਲ ਰੱਖੇ ਨੇ ਪ੍ਰਾਈਵੇਟ 'ਚ, ਉਹਨਾਂ ਦਾ ਕਰਜ਼ਾ ਦੇਣ ਦਾ ਜਿਹੜਾ ਉੱਪਰ ਹੈ। ਕਾਰਪੋਰੇਟ ਬੈਂਕਾਂ ਦੇ ਵਿੱਚ ਜੇ ਆਪਾਂ ਖਾਤੇ ਖੁਲਾਵਾਂਗੇ ਤਾਂ ਆਪਾਂ ਨੂੰ ਕਰਜ਼ਾ ਵੀ ਸਸਤਾ ਮਿਲੂਗਾ ਤੇ ਬੈਂਕਾਂ ਉੱਪਰ ਹੋ ਜਾਣਗੀਆਂ। ਕਾਰਪੋਰੇਟ ਬੈਂਕ ਜਿਹੜੀ ਹੈ ਉਹ ਕਿਸਾਨਾਂ ਦੀ ਬੈਂਕ ਹੈ, ਉਹ ਆਪਣੀ ਲੋਕਾਂ ਦੀ ਬੈਂਕ ਹੈ। ਉਹ ਕਾਮਯਾਬ ਹੋ ਜਾਊਗੀ ਤਾਂ ਲੋਕਾਂ ਲਈ ਹੋਰ ਸਸਤਾ ਕਰ ਦਾਂਗੇ ਉੱਥੋਂ ਕਰਜ਼ਾ ਲੈਣਾ ਜਾਂ ਕੋਈ ਸਬਸਿਡੀਆਂ ਦੇਣੀਆਂ। ਕਿਸੇ ਨੇ ਉਹੀ ਫੈਲਾ ਰੱਖਿਆ ਗੱਲ ਵੀ ਜਿਹੜੇ ਪੈਸੇ ਆਇਆ ਕਰਨਗੇ ਤੁਹਾਡੇ ਫਸਲ ਦੇ, ਵੀ ਉਹ ਆਉਣਗੇ ਤੁਹਾਡੇ ਖਾਤੇ 'ਚ, ਤੇ ਬੈਂਕ ਵਾਲੇ ਜਿਹੜਾ ਤੁਸੀਂ ਕਰਜ਼ਾ ਦੇਣਾ ਹੋਊਗਾ ਉਹ ਪਹਿਲਾਂ ਕੱਟ ਲਿਆ ਕਰਨਗੇ, ਤੁਹਾਨੂੰ ਉਨੀ ਦਿਆ ਕਰਨਗੇ ਜਿੰਨੇ ਉਹ ਕਰਜ਼ਾ ਕੱਟ ਕੇ ਜਿਹੜੇ ਪੈਸੇ ਬਚਦੇ ਨੇ। ਇਹ ਬਿਲਕੁਲ ਗਲਤ ਗੱਲ ਹੈ। ਉਹਨੂੰ ਸੀ ਸੀ ਐਲ ਕਹਿੰਦੇ ਨੇ, ਕੈਸ਼ ਕ੍ਰੈਡਿਟ ਲਿਮਿਟ। ਜਿਹੜਾ ਫਸਲ ਦਾ ਪੈਸਾ ਹੈ ਉਹਦਾ ਇੱਕ ਰੁਪਈਆ ਵੀ ਨਹੀਂ ਛੇੜ ਸਕਦੇ। ਉਹ ਪੈਸੇ ਤਾਂ ਤੁਹਾਨੂੰ ਦੇਣੇ ਹੀ ਪੈਣੇ ਆ ਸਰਕਾਰ ਨੂੰ। ਸੋ ਉਹ ਪੈਸੇ ਮਿਲਣਗੇ। ਜਿਹੜਾ ਕਰਜ਼ੇ ਦਾ ਉਹਦਾ ਆਪਾਂ ਬਹਿ ਕੇ ਵੀ ਨਿਬੇੜ ਲਾਂਗੇ ਵੀ ਆਓ ਯਾਰ ਬਹਿ ਕੇ ਨਿਬੇੜ ਲੈਂਦੇ ਆ, ਕਿੰਨਾ ਕਰਜ਼ਾ ਹੈ, ਕਿੰਨਾ ਆਪਾਂ ਨੂੰ ਘਟਾ ਸਕਦੇ ਆ, ਚੱਲ ਵਿਆਜ ਛੱਡ ਦਿੰਦੇ ਆ, ਆਹ ਮੂਲ ਮੂਲ ਦੇ ਦਿਓ, ਉਹ ਬਾਅਦ ਚ ਨਿਬੇੜ ਲਾਂਗੇ। ਪਰ ਇਹ ਨਾ ਸਮਝੋ ਕਿ ਕਰਜ਼ੇ ਦਾ ਪੈਸਾ ਅਸੀਂ ਪਹਿਲਾਂ ਕੱਟ ਕੇ ਤੁਹਾਨੂੰ ਦੇਵਾਂਗੇ। ਨੋ, ਐ ਕਰ ਨਹੀਂ ਸਕਦੀ ਸਰਕਾਰ। ਸੋ ਇਸ ਗੱਲ ਤੇ ਦੂਜਿਆਂ ਨੂੰ ਵੀ ਦੱਸਿਓ, ਜੇ ਆਪਾਂ ਕਾਰਪੋਰੇਟਾਂ 'ਚ ਖਾਤੇ ਖੋਲ ਲਾਂਗੇ ਤਾਂ ਬੈਂਕਾਂ ਤਾਂ ਚਲੀਆਂ ਜਾਣਗੀਆਂ, ਕਾਰਪੋਰੇਟ ਬੈਂਕਾਂ ਤਾਂ ਜਿਹੜੀਆਂ ਘਾਟੇ 'ਚ ਨੇ। ਹਾਲਾਂਕਿ ਧੂਰੀ ਤਾਂ ਕਮਾਲ ਹੈ, ਆਪਾਂ ਇੱਥੇ ਫੰਕਸ਼ਨ ਵੀ ਕੀਤਾ ਸੀ, ਨੜਿਨਵੇਂ ਪਰਸੈਂਟ ਪੈਸਾ ਵਾਪਸ ਕਰਜ਼ੇ ਦਾ ਮੁੜਦਾ। ਧੂਰੀ ਕੱਲੀ ਚ ਨੰਬਰ ਇੱਕ ਤੇ ਹੈ ਧੂਰੀ, ਜਿਹੜਾ ਸਾਰੇ Punjab ਚੋਂ। ਪਰ ਹੋਰ ਹਲਕੇ ਹੈਗੇ ਨੇ ਜਿੱਥੇ ਪੈਸੇ ਵਾਪਸ ਘੱਟ ਮੁੜਦੇ ਨੇ, ਜਾਂ ਇਹ ਕਹਿੰਦੇ ਨੇ ਕੀ ਪਤਾ ਸਰਕਾਰ ਮਾਫ ਹੀ ਕਰ ਦੇ, ਛੱਡ ਪਰੇ, ਹੈਨਾ। ਸੋ ਪੈਸਾ ਸਰਕਾਰ ਦਾ ਵੀ ਤੁਹਾਡਾ ਹੀ ਹੈ, ਤੁਹਾਨੂੰ ਹੀ ਦੇਣਾ ਹੈ। ਸੋ ਇਸ ਕਰਕੇ ਇਹ ਗੱਲ ਜ਼ਰੂਰ ਆਪਣੇ ਸਹਿਯੋਗ ਕਰਿਓ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ Punjab ਪੁਲਿਸ ਦੀਆਂ ਤਨਖਾਹਾਂ ਨੇ, ਉਹ ਪਹਿਲਾਂ ਐਚ ਡੀ ਐਫ ਸੀ ਰਾਹੀਂ ਕਰ ਲੀਆਂ। ਐਚ ਡੀ ਐਫ ਸੀ ਨਾਲ ਅਸੀਂ ਗੱਲ ਕਰ ਲਈ ਵੀ ਜੇ Punjab ਪੁਲਿਸ ਦਾ ਕੋਈ ਨੌਜਵਾਨ ਡਿਊਟੀ ਦੌਰਾਨ ਰੱਬ ਨਾ ਕਰੇ ਸ਼ਹੀਦ ਹੋ ਜਾਂਦਾ ਹੈ, ਤਾਂ ਉਹਨੂੰ ਇੱਕ ਕਰੋੜ ਰੁਪਇਆ ਕਾਰਪੋਰੇਸ਼ਨ ਬੈਂਕ ਜਿਹੜੀ ਐਚ ਡੀ ਐਫ ਸੀ ਦਿੰਦੀ ਹੈ ਉਹਦੇ ਪਰਿਵਾਰ ਨੂੰ, ਇੱਕ ਕਰੋੜ ਰੁਪਇਆ ਗਵਰਨਮੈਂਟ ਦਿੰਦੀ ਹੈ, ਦੋ ਕਰੋੜ ਹੋ ਗਿਆ। ਆਹੀ ਕੰਮ ਕਾਰਪੋਰੇਟ ਬੈਂਕ ਵੀ ਕਰ ਸਕਦੀ ਹੈ ਕਿ ਇੱਕ ਕਰੋੜ ਰੁਪਇਆ ਬੈਂਕ ਵੱਲੋਂ, ਇੱਕ ਕਰੋੜ ਰੁਪਇਆ ਸਰਕਾਰ ਵੱਲੋਂ। ਤੇ ਜੇ ਉਹਨਾਂ ਦੀਆਂ ਤਨਖਾਹਾਂ ਆਪਾਂ ਕਾਰਪੋਰੇਟ ਵਿੱਚ ਦੀ ਕਰ ਲਈਏ, ਕਿੰਨੇ ਅੱਸੀ ਹਜ਼ਾਰ ਤੋਂ ਵੱਧ ਪੁਲਿਸ ਵਾਲੇ ਦੀ ਨਫਰੀ ਹੈ, ਕਿੰਨੇ ਕਿੰਨੇ ਕਰੋੜਾਂ ਰੁਪਇਆ ਹੋ ਗਿਆ ਜੀ ਜਿਹੜਾ ਕਾਰਪੋਰੇਟ ਬੈਂਕ ਚ ਆਊਗਾ। ਤੇ ਉਹ ਕਿੰਨਾ ਕਰੋੜ ਜਦੋਂ ਬੈਂਕ ਦਾ ਲਿਕੁਇਡ ਮਨੀ ਵਧੂਗੀ ਤਾਂ ਬੈਂਕ ਦਾ ਜਿਹੜਾ ਸ਼ੇਅਰ ਕਿੰਨਾ ਉੱਪਰ ਜਾਊਗਾ। ਬੈਂਕ ਉੱਪਰ ਹੋ ਜਾਊਗੀ ਤਾਂ ਤੁਹਾਨੂੰ ਅਸੀਂ ਤਿੰਨ ਪਰਸੈਂਟ ਦੀ ਬਜਾਏ ਪੌਣੇ ਤਿੰਨ ਪਰਸੈਂਟ ਕਰ ਦਾਂਗੇ ਕਰਜ਼ੇ ਦਾ ਰੇਟ, ਹੋਰ ਘਟ ਜਾਊਗਾ। ਆਪਾਂ ਨੂੰ ਕਿਸੇ ਨਾ ਕਿਸੇ ਪਾਸਿਓਂ ਫਾਇਦਾ ਹੀ ਹੋਊਗਾ। ਇਹ ਗੱਲਾਂ ਬਹਿ ਕੇ ਕਰਨ ਵਾਲੀਆਂ, ਚਲੋ ਬੈਠੇ ਹੀ ਆ ਹੁਣ, ਚਲੋ ਇਸ ਤਰ੍ਹਾਂ ਇਹ ਇਹੋ ਜਿਹੇ ਫੰਕਸ਼ਨਾਂ 'ਚ ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ। ਨਹੀਂ ਤਾਂ ਇਹਨਾਂ ਨੇ ਤਾਂ ਹੁਣ ਤੱਕ ਕੀ ਕੀਤਾ? ਸੁਖਬੀਰ ਬਾਦਲ ਦੇ ਚਾਰ ਇੱਧਰ ਖੜੇ ਜਥੇਦਾਰ, ਚਾਰ ਇੱਧਰ ਖੜੇ, ਦੋ ਮਗਰ ਖੜੇ ਲੰਬੇ ਜੇ। ਉਹਨਾਂ ਨੇ ਇਹ ਦੇਖਣਾ ਨਹੀਂ ਵੀ ਕਹਿੰਦਾ ਕੀ ਹੈ, ਉਹਨੂੰ ਤਾਂ ਇਹੀ ਦੇਖਣਾ ਵੀ ਸਾਹ ਕਿੱਥੇ ਜੇ ਲੈਂਦਾ, ਜਕਾਰਾ ਛੱਡਾਂਗੇ। ਕਈ ਵਾਰੀ ਜਕਾਰੇ ਵਾਲੀ ਜਗ੍ਹਾ ਵੀ ਨਹੀਂ ਹੁੰਦੀ, ਚੱਕ ਦਿੰਦੇ ਆ ਬੋਲੇ ਸੋ ਨਿਹਾਲ, ਜਗ੍ਹਾ ਜਕਾਰੇ ਵਾਲੀ ਹੁੰਦੀ ਨਹੀਂ ਉਹ। ਸੋ ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਕੇ ਹੀ ਆਪਾਂ Punjab ਨੂੰ ਉੱਪਰ ਲੈ ਕੇ ਆ ਸਕਦੇ ਹਾਂ।